ਸਤਿ ਸ਼੍ਰੀ ਅਕਾਲ ਦੋਸਤੋ, welcome to Mom and Me Kitchen. ਕੀ ਹਾਲ ਚਾਲ ਦੋਸਤੋ? ਅੱਜ ਅਸੀਂ ਵੀਡੀਓ ਵਿੱਚ ਬਣਾਉਣ ਜਾ ਰਹੇ ਹਾਂ ਸਟ੍ਰਾਬੇਰੀ ਵਾਲੀਆਂ ਚਾਕਲੇਟ ਕੋਕੋਨਟ ਬਾਲਸ, ਕਿਉਂਕਿ ਜਪਜੀਵਨ ਬਾਰ-ਬਾਰ ਕਹਿੰਦਾ ਸੀ ਰੋਜ਼ ਕਿ ਮੈਨੂੰ ਕੁਝ ਮਿੱਠਾ ਚਾਹੀਦਾ ਖਾਣ ਲਈ। ਸਭ ਤੋਂ ਪਹਿਲਾਂ ਅਸੀਂ ਲਈਆਂ ਸਟ੍ਰਾਬੇਰੀਜ਼ ਤੇ ਉਹਨਾਂ ਨੂੰ ਮਿਕਸੀ ਵਿੱਚ ਚੰਗੀ ਤਰ੍ਹਾਂ ਗ੍ਰੇਟ ਕਰਕੇ ਉਹਦੀ ਪਿਊਰੀ ਬਣਾ ਲਈ ਅਸੀਂ। ਤੇ ਫਿਰ ਅਸੀਂ ਲਿਆ ਪੀਸਿਆ ਹੋਇਆ ਕੋਕੋਨਟ ਤੇ ਉਸ ਪਿਊਰੀ ਨੂੰ ਕੋਕੋਨਟ ਦੇ ਵਿੱਚ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਦਿੱਤਾ। ਇੱਥੇ ਇੱਕ ਗੱਲ ਦਾ ਅਸੀਂ ਖਾਸ ਧਿਆਨ ਰੱਖਣਾ ਹੈ, ਜੋ ਅਸੀਂ ਪਿਊਰੀ ਵਿੱਚ ਕੋਕੋਨਟ ਐਡ ਕੀਤਾ ਸੀ, ਇਸ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਨਾ ਹੈ ਤਾਂ ਜੋ ਸਾਡੀਆਂ ਬਾਲਸ ਬਿਲਕੁਲ ਇੰਟੈਕਟ ਬਣਨ। ਫਿਰ ਹੌਲੀ-ਹੌਲੀ ਕਰਕੇ ਅਸੀਂ ਇਸ ਮਿਕਸਚਰ ਦੀਆਂ ਬਾਲਸ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਜਦੋਂ ਸਾਡੀਆਂ ਬਾਲਸ ਬਣ ਕੇ ਤਿਆਰ ਹੋ ਗਿਆ, ਇਹਨੂੰ ਅਸੀਂ ਥੋੜ੍ਹੀ ਜਿਹੀ ਦੇਰ ਫਰਿੱਜ ਵਿੱਚ ਰੱਖਿਆ ਤਾਂ ਜੋ ਇਹ ਥੋੜ੍ਹੀ ਜਿਹੀ ਹਾਰਡਨੈਸ ਇਹਦੇ ਵਿੱਚ ਆ ਜਾਏ। ਲੋ ਜੀ, ਹੁਣ ਉਹ ਪਾਰਟ ਆ ਗਿਆ ਹੈ ਜਿਹੜਾ ਜਪਜੀਵਨ ਨੂੰ ਸਭ ਤੋਂ ਜ਼ਿਆਦਾ ਪਸੰਦ ਸੀ। ਹੁਣ ਅਸੀਂ ਇਹਨਾਂ ਦੇ ਕੋਟਿੰਗ ਕਰਨੀ ਹੈ ਚਾਕਲੇਟ ਦੀ। ਤੇ ਜਪਜੀਵਨ ਨੇ ਫਿਰ ਕਿਹਾ, "ਫਟਾਫਟ ਲਿਆਓ ਮੰਮੀ ਚਾਕਲੇਟ, ਮੈਂ ਕੱਟਣੀ ਹੈ ਤੇ ਮੈਂ ਹੀ ਇਹਨੂੰ ਬਾਲ ਵਿੱਚ ਪਾਵਾਂਗਾ ਤੇ ਮੈਲਟ ਵੀ ਮੈਂ ਹੀ ਕਰਾਂਗਾ।" ਲੋ ਜੀ, ਜਪਜੀਵਨ ਸਿੰਘ ਨੇ ਤਿਆਰੀ ਕਰ ਦਿੱਤੀ ਹੈ ਚਾਕਲੇਟ ਦੀ। ਸਭ ਤੋਂ ਪਹਿਲੇ ਰੈਪਰਸ ਨੂੰ ਕੱਟ ਕਰਕੇ ਉਹਨਾਂ ਵਿੱਚੋਂ ਸਾਰੀਆਂ ਚਾਕਲੇਟ ਕੱਢ ਲਈਆਂ। ਫਿਰ ਉਹਨਾਂ ਨੂੰ ਛੋਟੇ-ਛੋਟੇ ਪੀਸਿਸ ਦੇ ਵਿੱਚ ਕੱਟ ਕਰ ਲਿਆ। ਇਹ ਕਰਦੇ ਹੋਏ ਜਪਜੀਵਨ ਨੂੰ ਤੇ ਬਹੁਤ ਹੀ ਮਜ਼ਾ ਆ ਰਿਹਾ ਸੀ, ਕਿਉਂਕਿ ਕਟਿੰਗ ਤੇ ਇਹਨੂੰ ਬਹੁਤ ਹੀ ਵਧੀਆ ਲੱਗਦੀ ਹੈ ਤੇ ਉਸ ਤੋਂ ਬਾਅਦ ਉਹ ਕੋਈ ਚਾਕਲੇਟ ਹੋਵੇ, ਉਹ ਵੀ ਇਹਨੂੰ ਬਹੁਤ ਵਧੀਆ ਲੱਗਦੀ ਹੈ ਜੀ। ਤੇ ਇਸਨੇ ਸਾਰੀਆਂ ਜਦੋਂ ਚਾਕਲੇਟ ਕੱਟ ਹੋ ਗਈਆਂ ਤੇ ਇਹਨੇ ਫਿਰ ਹੌਲੀ-ਹੌਲੀ ਕਰਕੇ ਬਾਲ ਵਿੱਚ ਪਾਣੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਇੱਕ ਪੈਨ ਲਿਆ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਤੇ ਉਹਦੇ ਉੱਪਰ ਹੀ ਬਾਲ ਨੂੰ ਰੱਖ ਦਿੱਤਾ ਜਿਹਦੇ ਵਿੱਚ ਅਸੀਂ ਚਾਕਲੇਟ ਪਾਣੀ ਸੀ। ਜਦੋਂ ਪਾਣੀ ਨੂੰ ਉਬਾਲਾ ਆਏਗਾ, ਉਸ ਭਾਫ ਦੇ ਨਾਲ ਹੀ ਇਹ ਚਾਕਲੇਟ ਮੈਲਟ ਹੋਣੀ ਸੀ। ਜਪਜੀਵਨ ਸਿੰਘ ਬਾਰ-ਬਾਰ ਚਾਕਲੇਟ ਨੂੰ ਦੇਖ ਰਿਹਾ ਸੀ। ਉਹਨੂੰ ਸੀ ਕਿ ਫਟਾਫਟ ਬਸ ਮੈਲਟ ਹੋ ਜੇ ਚਾਕਲੇਟ ਤੇ ਫਟਾਫਟ ਅਸੀਂ ਬਾਲਸ ਦੇ ਉੱਪਰ ਉਹਨੂੰ ਕੋਟ ਕਰੀਏ ਤੇ ਫਿਰ ਮੈਂ ਜਲਦੀ-ਜਲਦੀ ਇਹਨੂੰ ਖਾਵਾਂ। ਜਪਜੀਵਨ ਸਿੰਘ ਨੂੰ ਸੀ ਕਿ ਬਸ ਅੱਧੇ ਮਿੰਟ ਵਿੱਚ ਹੀ ਚਾਕਲੇਟ ਮੈਲਟ ਹੋ ਜਾਏ, ਪਰ ਚਾਕਲੇਟ ਨੂੰ ਤੇ ਟਾਈਮ ਲੱਗੇਗਾ ਹੀ ਮੈਲਟ ਹੋਣ ਵਿੱਚ। ਮੈਂ ਕਿਹਾ, "ਜਪਜੀਵਨ ਸਿੰਘ ਜੀ, ਇਸ ਨੂੰ ਥੋੜ੍ਹਾ ਟਾਈਮ ਤੇ ਲੱਗੇਗਾ ਹੀ ਮੈਲਟ ਹੋਣ ਵਿੱਚ।" ਉਸ ਤੋਂ ਬਾਅਦ ਜੱਪੂ ਦੇ ਮੰਮੀ ਨੇ ਫਿਰ ਇਹਦੇ ਵਿੱਚ ਹੌਲੀ-ਹੌਲੀ ਉਹਨੂੰ ਕੜਛੀ ਲੈ ਕੇ ਹਿਲਾਉਣਾ ਸ਼ੁਰੂ ਕਰ ਦਿੱਤਾ। ਲੋ ਜੀ, ਸਾਡੀ ਚਾਕਲੇਟ ਹੁਣ ਮੈਲਟ ਹੋਣੀ ਸਟਾਰਟ ਹੋ ਗਈ ਸੀ ਤੇ ਬਿਲਕੁਲ ਮੈਲਟ ਹੋ ਹੀ ਗਈ ਸੀ ਬਸ। ਅਸੀਂ ਚਾਕਲੇਟ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਲਿਆ ਸੀ ਕਿਉਂਕਿ ਇਹਦੀ ਥਿਕਨੈਸ ਬਹੁਤ ਜ਼ਿਆਦਾ ਹੋ ਗਈ ਸੀ ਤੇ ਫਿਰ ਕਿਉਂਕਿ ਇਹ ਕੋਟ ਕਰਨੀਆਂ ਸੀ ਉੱਪਰ ਤੇ ਉਹਦੀ ਥਿਕਨੈਸ ਨੂੰ ਘਟਾਉਣਾ ਬਹੁਤ ਹੀ ਜ਼ਰੂਰੀ ਸੀ। ਲੋ ਜੀ, ਬਾਲ ਨੂੰ ਹੁਣ ਅਸੀਂ ਡਿਪ ਕਰਕੇ ਚਾਕਲੇਟ ਦੇ ਵਿੱਚ ਤੇ ਚੰਗੀ ਤਰ੍ਹਾਂ ਉਹਨਾਂ ਨੂੰ ਕੋਟ ਕਰ ਲਿਆ। ਜਦੋਂ ਸਾਰੀ ਕੋਟਿੰਗ ਕੰਪਲੀਟ ਹੋ ਗਈ, ਅਸੀਂ ਉਸ ਪੈਨ ਨੂੰ ਫਰਿੱਜ ਦੇ ਵਿੱਚ ਰੱਖ ਦਿੱਤਾ। ਅਸੀਂ ਬਾਲਸ ਨੂੰ ਫਰੀਜ਼ਰ ਦੇ ਵਿੱਚ 1 ਘੰਟਾ ਰੱਖਿਆ ਤਾਂ ਜੋ ਇਹ ਚੰਗੀ ਤਰ੍ਹਾਂ ਬਣ ਜਾਣ। ਜਪਜੀਵਨ ਨੇ ਕਿਹਾ ਸੀ, "ਮੰਮੀ, ਮੈਂ ਸਭ ਤੋਂ ਪਹਿਲਾਂ ਜਦੋਂ ਬਾਲਸ ਤਿਆਰ ਹੋਣਗੀਆਂ ਤੇ ਮੈਂ ਹੀ ਖਾਣੀਆਂ ਨੇ," ਪਰ ਉਹ ਤੇ ਸੋ ਗਿਆ। ਤੇ ਫਿਰ ਲੋ ਜੀ, ਲੋਟਰੀ ਲੱਗ ਗਈ ਨੈਨਦੀਪ ਦੀ ਤੇ ਨੈਨਦੀਪ ਨੇ ਸਭ ਤੋਂ ਪਹਿਲਾਂ ਬਾਲਸ ਨੂੰ ਖਾਧਾ ਤੇ ਖਾ ਕੇ ਕਹਿੰਦੀ, "ਆਹ ਬਹੁਤ ਸਵਾਦ ਨੇ, ਮਜ਼ਾ ਹੀ ਆ ਗਿਆ।"